15 ਭਗਤਾਂ ਦੇ ਵਿੱਚੋਂ ਇੱਕ ਭਗਤ ਹੋਏ ਭਗਤ ਰਵਿਦਾਸ ਜੀ। 16 ਰਾਗਾਂ ਦੇ ਵਿੱਚ 40 ਸ਼ਬਦ ਉਹਨਾਂ ਦੇ ਗੁਰਬਾਣੀ ਅੰਦਰ ਦਰਜ ਹਨ। ਰਾਣੀ ਝਾਲੀ ਜਦੋਂ ਭਗਤ ਰਵਿਦਾਸ ਜੀ ਦੀ ਉਸਤਤ ਵਡਿਆਈ ਸੁਣਦੀ ਨਾ, ਉਸ ਸਮੇਂ ਮਨ ਦੇ ਵਿੱਚ ਇੱਛਾ ਕਰਦੀ ਕਿ ਕਾਂਸ਼ੀ ਜਾ ਕੇ ਭਗਤ ਜੀ ਦੇ ਦਰਸ਼ਨ ਕਰਾਂ। ਕਾਂਸ਼ੀ ਦੇ ਵਿੱਚ ਆ ਕੇ ਭਗਤ ਜੀ ਦੇ ਦਰਸ਼ਨ ਕਰਦੀ, ਭਗਤ ਜੀ ਦੀ ਭਗਤੀ ਵੇਖ ਕੇ ਇਤਨਾ ਪ੍ਰੇਮ ਦੇ ਵਿੱਚ ਆ ਜਾਂਦੀ ਕਿ ਆਪਣਾ ਗੁਰੂ ਭਗਤ ਰਵਿਦਾਸ ਜੀ ਨੂੰ ਬਣਾ ਲਿਆ। ਕਾਂਸ਼ੀ ਦੇ ਬ੍ਰਾਹਮਣਾਂ ਨੂੰ ਜਦੋਂ ਪਤਾ ਲੱਗਾ ਤਾਂ ਕਾਂਸ਼ੀ ਦੇ ਬ੍ਰਾਹਮਣ ਜਾ ਕੇ ਚਿਤੌੜਗੜ੍ਹ ਦੇ ਰਾਜੇ ਨੂੰ ਦੱਸਦੇ, ਤੇਰੀ ਰਾਣੀ ਝਾਲੀ ਨੇ ਕੀ ਖੇਡ ਵਰਤਾ ਦਿੱਤੀ, ਇੱਕ ਸ਼ੂਦਰ ਨੂੰ, ਚਮਾਰ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਉਸ ਸਮੇਂ ਰਾਜਾ ਵੀ ਗੁੱਸਾ ਹੁੰਦਾ, ਆ ਕੇ ਪੁੱਛਦਾ ਰਾਣੀ ਨੂੰ, ਤੂੰ ਇਸ ਤਰ੍ਹਾਂ ਕੀਤਾ? ਰਾਣੀ ਸੱਚੋ ਸੱਚ ਦੱਸ ਦਿੰਦੀ ਹੈ। ਉਸ ਸਮੇਂ ਪੰਡਿਤ ਕਹਿੰਦੇ ਕਿ ਹੁਣ ਤੁਹਾਨੂੰ ਪ੍ਰਾਸ਼ਚਿਤ ਕਰਨ ਦੇ ਲਈ ਬਹੁਤ ਵੱਡਾ ਯੱਗ ਕਰਨਾ ਪੈਣਾ ਹੈ ਅਤੇ ਸਾਨੂੰ ਬ੍ਰਾਹਮਣਾਂ ਨੂੰ ਬਹੁਤ ਵੱਡਾ ਦਾਨ ਵੀ ਦੇਣਾ ਪੈਣਾ ਹੈ। ਰਾਜਾ ਮੰਨ ਜਾਂਦਾ ਹੈ। ਬਹੁਤ ਵੱਡਾ ਯੱਗ ਕੀਤਾ ਜਾਂਦਾ, ਬੜੇ ਬ੍ਰਾਹਮਣ ਬੁਲਾਏ ਗਏ। ਉਸ ਸਮੇਂ ਰਾਣੀ ਝਾਲੀ ਨੇ ਭਗਤੀ ਦੇ ਵਿੱਚ ਆ ਕੇ ਭਗਤ ਰਵਿਦਾਸ ਜੀ ਨੂੰ ਵੀ ਬੁਲਾਇਆ। ਪੰਡਿਤ ਬ੍ਰਾਹਮਣਾਂ ਨੂੰ ਯੱਗ ਦੇ ਵਿੱਚ ਭੋਜਨ ਪਕਵਾਨ ਛਕਾਉਣ ਲੱਗੇ ਤਾਂ ਉਸ ਸਮੇਂ ਭਗਤ ਰਵਿਦਾਸ ਜੀ ਵੀ ਕੋਲ ਆ ਕੇ ਬੈਠ ਜਾਂਦੇ ਹਨ। ਇਸ ਗੱਲ ਦਾ ਬ੍ਰਾਹਮਣਾਂ ਨੇ ਬੜਾ ਗੁੱਸਾ ਮਨਾਇਆ, ਕਿਹਾ ਕਿ ਜੇ ਤਾਂ ਰਵਿਦਾਸ ਸਾਡੇ ਨਾਲ ਬੈਠੇਗਾ ਤਾਂ ਅਸੀਂ ਭੋਜਨ ਪਕਵਾਨ ਨਹੀਂ ਛਕਾਂਗੇ। ਉਸ ਸਮੇਂ ਜਦੋਂ ਇਹ ਗੱਲ ਕਹੀ ਤਾਂ ਭਗਤ ਰਵਿਦਾਸ ਜੀ ਉਸੇ ਵੇਲੇ ਉੱਠ ਕੇ ਖੜ੍ਹੇ ਹੋ ਗਏ, ਪਾਸੇ ਹੋ ਗਏ। ਜਦੋਂ ਬ੍ਰਾਹਮਣ ਉਸ ਸਮੇਂ ਪਕਵਾਨ ਖਾਣ ਲੱਗੇ ਤਾਂ ਕੀ ਵੇਖਦੇ ਹਨ, ਜਿਤਨੇ ਬ੍ਰਾਹਮਣ ਬੈਠੇ ਉਤਨੇ ਹੀ ਭਗਤ ਰਵਿਦਾਸ ਜੀ ਇੱਕ ਇੱਕ ਬ੍ਰਾਹਮਣ ਦੇ ਕੋਲ ਬੈਠੇ ਹਨ। ਉਹਨਾਂ ਬ੍ਰਾਹਮਣਾਂ ਦੀਆਂ ਥਾਲੀਆਂ ਦੇ ਵਿੱਚੋਂ ਲੈ ਲੈ ਕੇ ਭਗਤ ਰਵਿਦਾਸ ਜੀ ਛਕ ਰਹੇ ਹਨ, ਖਾ ਰਹੇ ਹਨ। ਇਹ ਵੇਖ ਕੇ ਬ੍ਰਾਹਮਣ ਬੜੇ ਹੈਰਾਨ ਰਹਿੰਦੇ ਹਨ। ਉਹਨਾਂ ਨੇ ਹਾਹਾਕਾਰ ਮਚਾ ਦਿੱਤੀ। ਰਾਜਾ ਆ ਕੇ ਪੁੱਛਦਾ, ਕਹਿੰਦੇ ਕਿ ਸਾਨੂੰ ਰਵਿਦਾਸ ਸਾਡੇ ਕੋਲ ਬੈਠਾ ਜਾਪਦਾ ਹੈ, ਪਰ ਜਿਹੜੇ ਵਰਤਾਵੇ, ਕਹਿੰਦੇ ਕਿ ਇੱਥੇ ਤਾਂ ਕੋਈ ਨਹੀਂ ਬੈਠਾ, ਇਹ ਤੁਹਾਡੇ ਮਨ ਦਾ ਭੁਲੇਖਾ ਹੈ। ਜਦੋਂ ਇਹ ਬ੍ਰਾਹਮਣ ਹੈਰਾਨੀਜਨਕ ਕੌਤਕ ਵੇਖਦੇ, ਉਸ ਸਮੇਂ ਭਗਤ ਰਵਿਦਾਸ ਜੀ ਦੇ ਚਰਨੀਂ ਜਾ ਕੇ ਢਹਿ ਪੈਂਦੇ ਹਨ ਤੇ ਭਗਤ ਰਵਿਦਾਸ ਜੀ ਪਰਮੇਸ਼ਰ ਦੀ ਵਡਿਆਈ ਦੇ ਵਿੱਚ ਕੀ ਬਚਨ ਉਚਾਰਨ ਕਰਦੇ ਹਨ? ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ।